ਗ੍ਰੇਟਰ ਨੋਇਡਾ ਦੇ ਸ਼ਹੀਦ ਵਿਜੇ ਸਿੰਘ ਪਾਥਿਕ ਸਪੋਰਟਸ ਕੰਪਲੈਕਸ ਵਿੱਚ ਅੱਜ ਤੋਂ ਵੀਹ ਨਵੰਬਰ ਤੱਕ ਵਰਲਡ ਬਾਕਸਿੰਗ ਕੱਪ ਫਾਈਨਲਜ਼ ਦਾ ਆਯੋਜਨ ਹੋਣ ਜਾ ਰਿਹਾ ਹੈ। ਇਹ ਫਾਈਨਲਜ਼ ਇਸ ਸਾਲ ਬ੍ਰਾਜ਼ੀਲ, ਪੋਲੈਂਡ ਅਤੇ ਕਜ਼ਾਕਿਸਤਾਨ ਵਿੱਚ ਹੋਏ ਤਿੰਨ ਵਰਲਡ ਕੱਪ ਸਟੇਜਾਂ ਤੋਂ ਬਾਅਦ ਵਰਲਡ ਬਾਕਸਿੰਗ ਕੱਪ ਸੀਰੀਜ਼ ਦੋ ਹਜ਼ਾਰ ਪੱਚੀ ਦਾ ਸੀਜ਼ਨ ਸਮਾਪਤੀ ਸਮਾਗਮ ਹੈ। ਇਸ ਮੁਕਾਬਲੇ ਵਿੱਚ ਅਠਾਰਾਂ ਦੇਸ਼ਾਂ ਦੇ ਇੱਕ ਸੌ ਤੀਹ ਮੁੱਕੇਬਾਜ਼ ਹਿੱਸਾ ਲੈਣਗੇ, ਜਿਸ ਵਿੱਚ ਹਰ ਵੀਹ ਕੈਟਾਗਰੀਆਂ ਵਿੱਚ ਸਾਲ ਦੇ ਅੱਠ ਸਰਵੋਤਮ ਮੁੱਕੇਬਾਜ਼ ਸ਼ਾਮਲ ਹੋਣਗੇ। ਮੇਜ਼ਬਾਨ ਹੋਣ ਦੇ ਨਾਤੇ ਭਾਰਤ ਸਾਰੀਆਂ ਵੀਹ ਕੈਟਾਗਰੀਆਂ ਵਿੱਚ ਹਿੱਸਾ ਲੈ ਰਿਹਾ ਹੈ ਅਤੇ ਇਸ ਵਿੱਚ ਵਿਸ਼ਵ ਚੈਂਪੀਅਨ ਜਿਵੇਂ ਕਿ ਮੀਨਾਕਸ਼ੀ, ਨਿਖਤ ਜ਼ਰੀਨ, ਜਸਮੀਨ ਅਤੇ ਸਵੀਟੀ ਬੂਰਾ ਵਰਗੇ ਖਿਡਾਰੀ ਸ਼ਾਮਲ ਹੋਣਗੇ। ਸਵੀਟੀ ਇਸ ਸਾਲ ਪਹਿਲੀ ਵਾਰ ਵਾਪਸੀ ਕਰ ਰਹੀ ਹੈ, ਕਿਉਂਕਿ ਲਵਲੀਨਾ ਬੋਰਗੋਹੇਨ ਨੇ ਸੱਟ ਕਾਰਨ ਟੂਰਨਾਮੈਂਟ ਤੋਂ ਨਾਂ ਵਾਪਸ ਲੈ ਲਿਆ ਹੈ। ਭਾਰਤ ਪੁਰਸ਼ ਮੁੱਕੇਬਾਜ਼ੀ ਵਿੱਚ ਵੀ ਕੁਝ ਮੈਡਲ ਜਿੱਤਣ ਦੀ ਉਮੀਦ ਕਰੇਗਾ, ਜਿਸ ਵਿੱਚ ਅਵਿਨਾਸ਼ ਜਮਵਾਲ ਅਤੇ ਹਿਤੇਸ਼ ਸ਼ਾਮਲ ਹਨ, ਜਿਨ੍ਹਾਂ ਨੇ ਇਸ ਸਾਲ ਦੇ ਵਰਲਡ ਕੱਪ ਸਰਕਟ ਵਿੱਚ ਦੋ ਦੋ ਮੈਡਲ ਜਿੱਤੇ ਸਨ।